ਹਰ ਸਾਲ ਦੀ ਤਰ੍ਹਾਂ ਬਾਬਾ ਪੌਣਾਹਾਰੀ ਜੀ ਦਾ ਝੰਡਾ ਫੇਰੀ ਰਸਮ ਬਾਬੇ ਦੀ ਫੁੱਲ ਕਿਰਪਾ ਪਰਿਵਾਰ ਵੱਲੋਂ ਕੱਢਿਆ ਜਾ ਰਿਹਾ ਹੈ। ਝੰਡਾ ਫੇਰੀ ਦੀ ਜੋ ਪਰਿਕਰਮਾ ਹੈ, ਸ਼ਿਮਲਾਪੁਰੀ ਦੇ ਵਿੱਚ ਹੋ ਰਹੀ ਹੈ। 14 ਤਰੀਕ ਨੂੰ ਰਾਤੀ 8 ਵਜੇ ਤੋਂ ਲੈ ਕੇ ਬਾਬਾ ਜੀ ਦੀ ਇੱਛਾ ਅਨੁਸਾਰ ਪ੍ਰੋਗਰਾਮ ਚੱਲੇਗਾ। ਰਾਤੀ 8 ਵਜੇ ਸ਼ੁਰੂ ਹੋ ਜਾਣਾ ਹੈ। 14 ਤਰੀਕ ਦਿਨ ਸ਼ਨੀਵਾਰ, 14 ਤਰੀਕ ਦਿਨ ਸ਼ਨੀਵਾਰ ਨੂੰ ਇਹ ਰਾਤੀ 8 ਵਜੇ ਤੋਂ ਲੈ ਕੇ ਸਿੱਧ ਜੋਗੀ ਬਾਬਾ ਪੌਣਾਹਾਰੀ ਜੀ ਦੀ ਇੱਛਾ ਅਨੁਸਾਰ ਇਹ ਪ੍ਰੋਗਰਾਮ ਚੱਲਣਾ ਹੈ। ਹਰ ਸਾਲ ਦੀ ਤਰ੍ਹਾਂ ਬੜੀ ਧੂਮ-ਧਾਮ ਦੇ ਨਾਲ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ। ਬਾਬੇ ਦੀ ਫੁੱਲ ਕਿਰਪਾ ਪਰਿਵਾਰ ਵੱਲੋਂ ਇਹ ਪ੍ਰੋਗਰਾਮ ਹੁੰਦਾ ਹੈ। ਇਸ ਸੰਸਥਾ ਦੇ ਜੋ ਮੁੱਖ ਸੇਵਾਦਾਰ ਹੈ ਸੁਨੀਲ ਕੁਮਾਰ ਜੋਲ ਜੀ, ਜੋ ਕਿ ਮੁੱਖ ਸੇਵਾਦਾਰ ਨੇ ਇਸ ਪ੍ਰੋਗਰਾਮ ਦੇ, ਇਹਨਾਂ ਦੀ ਹੇਠ ਰੇਖ ਇਹ ਸਾਰਾ ਪ੍ਰੋਗਰਾਮ ਹੁੰਦਾ ਹੈ। ਤੇ ਇਹ ਪ੍ਰੋਗਰਾਮ ਫਿਦਾ ਚੈਨਲ ਤੇ, ਫਾਸਟਵੇ ਫਿਦਾ ਚੈਨਲ ਤੇ ਪ੍ਰੋਗਰਾਮ ਚੱਲਣਾ ਹੈ 21 ਤਰੀਕ ਅਤੇ 22 ਤਰੀਕ ਨੂੰ ਸਵੇਰੇ 6 ਵਜੇ ਤੋਂ ਲੈ ਕੇ 7 ਵਜੇ ਤੱਕ 1 ਘੰਟੇ ਦਾ ਤੁਸੀਂ ਇਹ ਫਿਦਾ ਚੈਨਲ ਫਾਸਟਵੇ ਤੇ ਪ੍ਰੋਗਰਾਮ ਦੇਖ ਸਕਦੇ ਹੋ, ਪੰਜਾਬ, ਹਿਮਾਚਲ, ਹਰਿਆਣਾ। ਔਰ YouTube ਤੇ ਇਹ ਪ੍ਰੋਗਰਾਮ ਲਾਈਵ ਹੋਣਾ ਹੈ। ਸਾਰਾ ਇਹ YouTube ਤੇ ਪ੍ਰੋਗਰਾਮ ਲਾਈਵ ਹੋਣਾ ਹੈ, ਜਿਸ ਦਾ ਲਿੰਕ ਹੈ ਬਾਬੇ ਦੀ ਫੁੱਲ ਕਿਰਪਾ।
ਸਾਈਡ ਹੋਇਓ, ਸਾਈਡ ਹੋਇਓ ਇੱਕ ਮਿੰਟ। ਹਣੀ ਬਾਈ ਦੇਖਿਓ।
ਆਪ ਜੀ ਦੀ ਗਲੀ ਵਿੱਚ ਪਹੁੰਚ ਚੁੱਕੀ ਹੈ ਜੀ। ਆਪ ਜੀ ਆਪਣੇ ਘਰਾਂ ਤੋਂ ਬਾਹਰ ਆ ਕੇ ਬਾਬਾ ਜੀ ਦੇ ਝੰਡੇ ਦੀ ਫੇਰੀ ਦੇ ਦਰਸ਼ਨ ਕਰੋ ਜੀ, ਬਾਬਾ ਜੀ ਦੇ ਸਰੂਪ ਦੇ ਦਰਸ਼ਨ ਕਰੋ ਜੀ।
ਬਾਬੇ ਦੀ ਫੁੱਲ ਕਿਰਪਾ ਪਰਿਵਾਰ ਵੱਲੋਂ ਇਹ ਪ੍ਰੋਗਰਾਮ ਹੁੰਦਾ ਹੈ।
ਔਰ ਬਾਬਾ ਜੀ
ਇਸ ਸੰਸਥਾ ਦੇ ਜੋ ਮੁੱਖ ਸੇਵਾਦਾਰ ਹੈ ਸੁਨੀਲ ਕੁਮਾਰ ਜੋਲ ਜੀ, ਜੋ ਕਿ ਮੁੱਖ ਸੇਵਾਦਾਰ ਨੇ ਇਸ ਪ੍ਰੋਗਰਾਮ ਦੇ, ਇਹਨਾਂ ਦੀ ਹੇਠ ਰੇਖ ਇਹ ਸਾਰਾ ਪ੍ਰੋਗਰਾਮ ਹੁੰਦਾ ਹੈ। ਤੇ ਇਹ ਪ੍ਰੋਗਰਾਮ ਫਿਦਾ ਚੈਨਲ ਤੇ, ਫਾਸਟਵੇ ਫਿਦਾ ਚੈਨਲ ਤੇ ਪ੍ਰੋਗਰਾਮ ਚੱਲਣਾ ਹੈ 21 ਤਰੀਕ ਅਤੇ 22 ਤਰੀਕ ਨੂੰ ਸਵੇਰੇ 6 ਵਜੇ ਤੋਂ ਲੈ ਕੇ 7 ਵਜੇ ਤੱਕ 1 ਘੰਟੇ ਦਾ ਤੁਸੀਂ ਇਹ ਫਿਦਾ ਚੈਨਲ ਫਾਸਟਵੇ ਤੇ ਪ੍ਰੋਗਰਾਮ ਦੇਖ ਸਕਦੇ ਹੋ, ਪੰਜਾਬ, ਹਿਮਾਚਲ, ਹਰਿਆਣਾ।
ਪਾ ਲਓ ਜੀ, ਝੰਡੇ ਦੀ ਫੇਰੀ ਆਈ ਆ, ਖੁਸ਼ੀਆਂ ਭਰਿਆ ਏ ਵੇਲਾ, ਖੁਸ਼ੀਆਂ ਭਰਿਆ ਏ ਵੇਲਾ। ਆਓ ਕਰੀਏ ਜਨਮ ਸੁਹੇਲਾ, ਆਓ ਕਰੀਏ ਜਨਮ ਸੁਹੇਲਾ।
ਔਰ YouTube ਤੇ ਇਹ ਪ੍ਰੋਗਰਾਮ ਲਾਈਵ ਹੋਣਾ ਹੈ। ਸਾਰਾ ਇਹ YouTube ਤੇ ਪ੍ਰੋਗਰਾਮ ਲਾਈਵ ਹੋਣਾ ਹੈ, ਜਿਸ ਦਾ ਲਿੰਕ ਹੈ ਬਾਬੇ ਦੀ ਫੁੱਲ ਕਿਰਪਾ।
ਬੋਲ ਸਾਚੇ।
ਲਾਡਲਾ ਗਣੇਸ਼ ਮੈਂ ਮਨਾਵਾਂ ਤੇਰਾ, ਮੈਂ ਮਨਾਵਾਂ ਤੇਰਾ ਲਾਡਲਾ ਗਣੇਸ਼। ਜਿਸ ਮਾਤ ਲਾਡਲੀ ਨੇ ਜਨਮ ਦਿਆ ਹੈ,
ਜਿਸ ਮਾਤਾ ਲਾਡਲੀ ਨੂੰ ਜਨਮ ਦਿਓ ਹੈ,
ਜਿਸ ਮਾਤ ਲਾਡਲੀ ਨੇ ਜਨਮ ਦਿਆ ਹੈ,
ਜਿਸ ਮਾਤਾ ਲਾਡਲੀ ਨੂੰ ਜਨਮ ਦਿਓ ਹੈ।
किसने दिया उपदेश मैया, किसने दिया उपदेश, मैं मनावा तेरा लाडला गणेश, मैं मनावा तेरा, मैं मनावा तेरा लाड।
ਜਾ ਕੇ ਦਰ ਬਾਬੇ ਦੇ, ਜਾ ਕੇ ਦਰ ਬਾਬੇ ਦੇ ਆਪਣਾ ਦੁੱਖ ਸੁਣਾਉਣਾ ਏ। ਤੂੰ ਜਾ ਕੇ ਬਾਬਾ ਜੀ ਦਾ ਸ਼ੁਕਰ ਮਨਾਉਣਾ ਏ, ਗੁਫਾ ਤੇ ਜਾ ਕੇ ਬਾਬਾ ਜੀ ਦਾ ਸ਼ੁਕਰ ਮਨਾਉਣਾ ਏ।
ਸ਼ਾਂਤ ਲਾਈਆਂ ਪਹੁੰਚ ਗੁਰੂ ਨਾਲ ਝਾੜੀ ਜਾਵਾਂਗੇ, ਫਿਰ ਚਰਨ ਗੰਗਾ ਤੇ ਜਾ ਕੇ ਨਾਲੇ ਧੂਣਾ ਲਾਵਾਂਗੇ।
ਜੋਗੀ ਦੇ ਦਵਾਨੇ ਤੇ, ਬਾਬੇ ਦੇ ਦਵਾਨੇ ਤੇ।
ਬਾਬਾ ਜੋੜੀਆਂ ਲੈ ਜਾ ਜੇ ਬੰਗਲ ਹੋਇਆ
ਜਗਾਰਾ ਮਹਾਰਾਜ ਦਾ ਫੁੱਲ ਸਾਂਝੇ ਦਰਬਾਰ ਗਲੀ ਨਿਵਾਸੀਆਂ ਨੂੰ ਜਾਣ ਕੇ ਬੜੀ ਖੁਸ਼ੀ ਹੋਈ। ਆਪ ਜੀ ਦੀ ਗਲੀ ਵਿੱਚ ਸ੍ਰੀ ਸ਼੍ਰੀ ਬਾਬਾ ਬਾਲਕ ਨਾਥ ਜੀ ਦੇ ਪਾਵਨ ਝੰਡੇ ਦੀ ਫੇਰੀ ਪਹੁੰਚ ਚੁੱਕੀ ਹੈ।
ਬਾਲਕ ਉਮਰ ਸੁਹਾਣੀ ਰਾਮ ਨਾਨਕ ਨਾਥਾ। ਅਮਰ ਹੁਏ ਸ਼ੰਕਰ ਸੇ, ਸੁਨ ਕੇ ਅਮਰ ਗਾਥਾ। ਓਮ ਜੈ। ਸੀਸ ਤੇ ਬਾਲ ਸੁਨਹਿਰੀ, ਗਲੇ ਰੁਦਰਾਕਸ਼ੀ ਮਾਲਾ, ਹਾਥ ਮੇ ਝੋਲੀ ਚਿਮਟਾ, ਆਤਮ ਮ੍ਰਿਗ ਛਾਲਾ। ਓਮ ਜੈ। ਸੁੰਦਰ ਸੈਲੀ ਸਿੰਘੀ ਬੈਰਾਗਣ ਸੋਹੇ, ਗਊ ਪਾਲਕ ਰਖਵਾਲਕ, ਗਊ ਪਾਲਕ ਭਗਤਨ ਮਨ ਮੋਹੇ। ਓਮ ਜੈ। ਅੰਗ ਭਭੂਤ ਰਮਾਈ, ਮੂਰਤਿ ਪ੍ਰਭੂ ਰੰਗੀ, ਤੈ ਮੰਗਲ ਦੁਖ ਨਾਸ਼ਕ, ਕਰ ਕਰੀ ਕੇ ਸੰਗੀ। ਓਮ ਜੈ। ਕੋਟ ਚੜਤ ਰਵਿਵਾਰ ਕੋ ਫਲ ਫੁੱਲ ਸ਼੍ਰੀ ਦੇਵਾ, ਧੂਪ ਦੀਪ ਕੁਤਨੂ ਸੇ, ਆਨੰਦ ਸਿਧ ਸੇਵਾ। ਓਮ ਜੈ। ਜਿਤ ਅਵਤਾਰ ਲਿਓ, ਬਾਬਾ ਦੇਖ ਕੇ ਕਲੂਗਾ।